ਆਪਣੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਜਿਨ੍ਹਾਂ ਦੀ ਖਾਸ ਤੌਰ ਤੇ ਜ਼ਿੰਮੇਵਾਰੀ ਲਾਈ ਗਈ ਹੈ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਉਹਨਾਂ ਦੀ ਡਿਊਟੀ ਲਾਈ ਸੀ ਕਿ ਉਹ ਬੈਠ ਕੇ ਜਿਹੜੀ ਸਤਾਈ ਔਰ ਅਠਾਈ ਅਪ੍ਰੈਲ ਨੂੰ ਜਿਹੜਾ ਫਤਿਹ ਦਿਵਸ, ਦਿੱਲੀ ਫਤਿਹ ਦਾ ਜਿਹੜਾ ਦਿਨ ਮਨਾਉਂਦੇ ਆ ਅਸੀਂ ਫਤਿਹ ਦਿਵਸ ਦੇ ਰੂਪ ਦੇ ਵਿੱਚ ਲਾਲ ਕਿਲੇ ਤੇ, ਉਹਦੀ ਰੂਪਰੇਖਾ ਤਿਆਰ ਕੀਤੀ ਜਾਏ ਔਰ ਉਹੀ ਦੋ ਦਿਨ ਦੇ ਪ੍ਰੋਗਰਾਮ ਦੀ ਰੂਪਰੇਖਾ ਬਣਾਈ ਗਈ ਹੈ, ਕਿਉਂਕਿ ਮਾਤਾ ਗੁਜਰ ਕੌਰ ਦੀ ਸ਼ਤਾਬਦੀ ਜਿਹੜੀ ਹੈ ਉਹ ਉਹਨੂੰ ਸਮਰਪਿਤ ਕਰਨ ਦੀ ਇਹ ਗੱਲ ਕੀਤੀ ਜਾ ਰਹੀ ਸੀ, ਮਗਰ ਉਹਨਾਂ ਦੀ ਡੇਟ ਦੀ ਅਥੈਂਟੀਕੇਸ਼ਨ ਨੂੰ ਲੈਂਦੇ ਹੋਏ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਸੀਂ ਚਿੱਠੀ ਲਿਖੀ ਸੀ, ਤਾਂ ਇਹ ਕਿਧਰੇ ਨਾ ਕਿਧਰੇ ਪ੍ਰੋਬਲਮ ਆ ਰਹੀਆਂ ਸੀ ਤੇ ਅੱਜ ਫੈਸਲਾ ਹੀ ਲਿਆ ਗਿਆ ਕਿ ਇਹ ਜਿਹੜਾ ਦਿਨ ਹੈ ਇਹ ਮਾਤਾ ਗੁਜਰ ਕੌਰ ਨੂੰ ਸਮਰਪਿਤ ਕੀਤਾ ਜਾਏਗਾ। ਸ਼ਤਾਬਦੀ ਦਾ ਸਾਲ ਹੈ ਜਾਂ ਨਹੀਂ ਹੈ, ਮਗਰ ਇਹ ਦਿਨ ਜਿਹੜਾ ਹੈ ਉਹ ਮਾਤਾ ਗੁਜਰ ਕੌਰ ਨੂੰ ਸਮਰਪਿਤ ਕਰਕੇ ਇਸ ਵਾਰੀ ਇਹ ਫਤਿਹ ਦਿਵਸ ਮਨਾਇਆ ਜਾਏ ਔਰ ਜੋ ਮਾਤਾ ਗੁਰਮਾਤਾ ਦਾ ਜਿਹੜਾ ਸਾਨੂੰ ਆਸ਼ੀਰਵਾਦ ਹੈ, ਸਾਡੀ ਬੱਚਿਆਂ ਦੇ ਉੱਤੇ ਆਸ਼ੀਰਵਾਦ ਹੈ, ਉਹ ਬੱਚਿਆਂ ਦਾ ਇਸ ਫਤਿਹ ਦਿਵਸ ਦੇ ਵਿੱਚ ਬਹੁਤ ਵੱਡਾ ਇਸ ਵਕਤ ਰੋਲ ਹੋਏਗਾ। ਵਧਾਈ ਦਿੰਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹੜੀ ਸਮੁੱਚੀ ਨਵੀਂ ਟੀਮ ਕੱਲ੍ਹ ਜਿਹੜੀ ਬਣੀ ਹੈ ਔਰ ਜਿਸ ਇਤਫਾਕ ਨਾਲ, ਜਿਸ ਪਿਆਰ ਨਾਲ, ਸਰਬਸੰਮਤੀ ਨਾਲ ਇਸ ਕਮੇਟੀ ਦਾ ਚੋਣ ਹੋਈ ਹੈ, ਮੈਂ ਸਮਝਦਾ ਕਿ ਕਈ ਲੋਕਾਂ ਦੇ ਮੂੰਹ ਬੰਦ ਹੋਏ ਨੇ ਇਸ ਦੇ ਨਾਲ। ਐਗਜ਼ੈਕਟਿਵ ਦੀ ਪੂਰੀ ਦੀ ਪੂਰੀ ਬਣਤਰ ਜਿਹੜੀ ਹੈ ਸਰਬਸੰਮਤੀ ਨਾਲ ਤਕਰੀਬਨ ਪੈਂਤੀ ਬੰਦਿਆਂ ਦੇ ਵਿੱਚੋਂ ਤੀਹ ਬੰਦੇ ਇੱਕ ਪਾਸੇ ਉਹਨਾਂ ਨੇ ਫੈਸਲਾ ਲਿਆ ਔਰ ਸਰਦਾਰ ਭੁਪਿੰਦਰ ਸਿੰਘ ਅਸੰਧ ਨੂੰ ਦੁਬਾਰਾ ਪ੍ਰਧਾਨ ਬਣਾਇਆ ਗਿਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸਰਦਾਰ ਸੁਦਰਸ਼ਨ ਸਿੰਘ ਜੀ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਬੀਬੀ ਰਵਿੰਦਰ ਕੌਰ ਅਜਨਾਰਾ ਅਜਰਾਣਾ ਜੀ ਨੂੰ ਵਾਈਸ ਪ੍ਰੈਜ਼ੀਡੈਂਟ, ਜਨਰਲ ਸਕੱਤਰ ਸੁਖਵਿੰਦਰ ਸਿੰਘ ਜੀ ਮੰਡੇਵਾਰ ਔਰ ਗੁਲਾਬ ਸਿੰਘ ਜੀ ਮੂਣਕ ਜਿਹੜੇ ਆ ਜੁਆਇੰਟ ਸੈਕਟਰੀ ਬਣੇ ਆ। ਇਹ ਸਮੁੱਚੀ ਟੀਮ ਜਿਹੜੀ ਹੈ ਸੰਤ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਉਹਨਾਂ ਨੂੰ, ਜਿਨ੍ਹਾਂ ਦੀ ਜਿਨ੍ਹਾਂ ਨੂੰ ਜ਼ਿੰਮੇਵਾਰੀ ਲਾਈ ਹੈ ਧਰਮ ਪ੍ਰਚਾਰ ਕਮੇਟੀ ਦਾ ਮੁਖੀ ਬਣਾ ਕੇ ਉੱਥੇ, ਮੈਂ ਸਮਝਦਾ ਕਿ ਅੱਜ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੇਫ ਹੈਂਡਸ ਦੇ ਵਿੱਚ ਗਈ ਹੈ, ਐਡਮਿਨਿਸਟ੍ਰੇਸ਼ਨ ਦੇ ਤੌਰ ਦੇ ਉੱਤੇ ਵੀ ਤੇ ਧਰਮ ਪ੍ਰਚਾਰ ਦੇ ਉੱਤੇ ਵੀ, ਕਿ ਸੰਤ ਦਾਦੂਵਾਲ ਸਾਹਿਬ ਵਰਗੇ ਬੰਦੇ ਨੂੰ ਜਦ ਧਰਮ ਪ੍ਰਚਾਰ ਵਾਸਤੇ ਅੱਗੇ ਜ਼ਿੰਮੇਵਾਰੀ ਸੌਂਪੀ ਜਾਏ ਤੇ ਜ਼ਰੂਰੀ ਹੈ ਕਿ ਸੂਬੇ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਚਾਰ ਤੇ ਪ੍ਰਸਾਰ ਹੋਏਗਾ। ਔਰ ਇਹ ਉਹਨਾਂ ਲੋਕਾਂ ਦੇ ਉੱਤੇ ਵੀ ਮੈਂ ਸਮਝਦਾ ਕਿ ਅੱਜ ਉਹਨਾਂ ਲੋਕਾਂ ਦੇ ਵੀ ਮੂੰਹ ਬੰਦ ਹੋਏ ਨੇ ਜਿਹੜੇ ਬਾਰ-ਬਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾਨਤਾ ਮਿਲਣ ਤੋਂ ਬਾਅਦ ਵੀ ਜਿਹੜੇ ਕਹਿੰਦੇ ਸੀ ਕਿ ਇਹ ਸਰਕਾਰਾਂ ਦੇ ਹੇਠ ਚੱਲ ਰਹੀ ਹੈ। ਅੱਜ ਐਗਜ਼ੈਕਟਿਵ ਦੀ ਚੋਣ ਜਿਹੜੀ ਹੈ ਉਹ ਕਿਸੇ ਦੀ ਇੰਟਰਫੇਰੈਂਸ ਤੋਂ ਬਿਨਾਂ ਹੋਈ ਹੈ। ਮੈਂ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਕਿ ਜਿਸ ਤਰੀਕੇ ਦੇ ਨਾਲ, ਜਿਸ ਬੇਬਾਕੀ ਦੇ ਨਾਲ ਤੁਸੀਂ ਫੈਸਲਾ ਲਿਆ ਔਰ ਇਸ ਫੈਸਲੇ ਦੇ ਨਾਲ ਨਾਲ ਜਿਹੜੀ ਹੈ ਸਿੱਖ ਉੱਥੇ ਜਿਹੜੀ ਗੁਰਦੁਆਰਿਆਂ ਦੀ ਪ੍ਰਬੰਧ ਵਧੀਆ ਤਰੀਕੇ ਨਾਲ ਚੱਲਣਗੇ ਔਰ ਇਸ ਪ੍ਰਬੰਧ ਦੇ ਨਾਲ ਨਾਲ ਜਿਹੜੀਆਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਸਿੱਖ ਕੌਮ ਦੇ ਪ੍ਰਤੀ, ਧਰਮ ਦੇ ਪ੍ਰਚਾਰ ਪ੍ਰਸਾਰ, ਜਿਹੜੀ ਸਿੱਖੀ ਨੂੰ ਢਾਹ ਲੱਗ ਰਹੀ ਹੈ, ਜਿਹੜੇ ਸਿੱਖ ਕ੍ਰਿਸਚੀਅਨਿਟੀ ਵੱਲ ਜਾ ਰਹੇ ਹੈ, ਜਿਹੜੇ ਸਿੱਖ ਨਸ਼ਿਆਂ ਵੱਲ ਜਾ ਰਹੇ ਹੈ, ਉਹਨਾਂ ਨੂੰ ਠੱਲ ਪਾਉਣ ਦਾ ਕੰਮ ਇਹ ਧਰਮ ਪ੍ਰਚਾਰ ਕਮੇਟੀ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਉਹਨਾਂ ਦੀ ਔਰ ਅਜਰਾਣਾ ਜਿਹੜੇ ਭੁਪਿੰਦਰ ਸਿੰਘ ਅਸੰਧ ਜਿਹੜੇ ਪ੍ਰਧਾਨ ਬਣੇ ਹੈ ਸ਼੍ਰੋਮਣੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਦੇਖ ਰੇਖ ਹੋਏਗੀ। ਮੈਂ ਸਮੁੱਚੀ ਟੀਮ ਨੂੰ ਅੱਜ ਵਧਾਈ ਦਿੰਦਾ। ਇਹ ਜਿਸ ਵਕਤ ਉਹ ਤਾਕਤਾਂ ਜਿਨ੍ਹਾਂ ਦੇ ਹੱਥੋਂ ਇਹ ਸੱਤਾ ਖੁੱਝਦੀ ਹੈ ਤੇ ਉਹ ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਜਿਨ੍ਹਾਂ ਕਰਕੇ ਜਿਹੜੀਆਂ ਨਵੀਆਂ ਕਮੇਟੀਆਂ ਬਣਦੀਆਂ ਉਹਨਾਂ ਨੂੰ ਬਦਨਾਮੀਆਂ ਮਿਲਣ। ਔਰ ਇਹ ਸਾਰੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਕੰਟਰੋਲ ਜਿਸ ਤਰੀਕੇ ਦਾ ਇੱਕ ਪਰਿਵਾਰ ਦਾ ਕਹਿ ਸਕਦੇ ਹਾਂ, ਇੱਕ ਧੜੇ ਦਾ ਕਹਿ ਸਕਦੇ ਹਾਂ, ਉਹਨਾਂ ਦੇ ਹੱਥੋਂ ਜਿਸ ਵਕਤ ਇਹ ਕੰਟਰੋਲ ਜਾ ਰਹੇ ਨੇ ਤੇ ਇਹ ਨਾਮ ਕਦੀ ਕਿੱਥੇ ਝਗੜਿਆਂ ਦੀ ਗੱਲਾਂ ਦੇ ਨਾਮ ਪਾ ਦਿੰਦੇ ਨੇ। ਤੇ ਜਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੀ ਵਾਰੀ ਆਈ ਸੀ ਤਦ ਇਹ ਕਹਿਤਾ ਗਿਆ ਕਿ ਸਰਕਾਰੀ ਹੱਥਾਂ 'ਚ। ਸੋ ਮਗਰ ਅੱਜ ਇਹ ਵੇ ਕਿ ਅੱਜ ਹਰਿਆਣਾ ਦੇ ਸਿੱਖ ਨੂੰ ਜਿਹੜਾ ਆਪਣੀ ਮਾਨਤਾ ਮਿਲੀ ਹੈ, ਹਰਿਆਣਾ ਦੇ ਸਿੱਖਾਂ ਨੇ ਜਿਸ ਤਰੀਕੇ ਦਾ ਫੈਸਲਾ ਲਿਆ, ਇਹ ਸਭ ਤੋਂ ਵੱਡੀ ਜਿਹੜੀ ਅੱਜ ਸ਼ਲਾਘਾਯੋਗ ਔਰ ਸਰਾਹਨੀय ਕੰਮ ਹੈ।
अ, सर, अ, जिस तरीके से मीटिंग की गई है आज, अ, जो फतेह दिवस होना है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੱਲ੍ਹ ਪ੍ਰਬੰਧਕੀ ਚੋਣ ਹੋਈ ਆ ਸਰਬਸੰਮਤੀ ਦੇ ਨਾਲ, ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਸ ਪ੍ਰਬੰਧਕੀ ਚੋਣ ਦੇ ਵਿੱਚ ਸਰਬਸੰਮਤੀ ਦੇ ਨਾਲ ਜਿੱਥੇ ਆਫਿਸ ਬੇਅਰਰ ਦੀ ਚੋਣ ਹੋਈ ਆ, ਉਹਦੇ ਨਾਲ ਹੀ ਐਗਜ਼ੈਕਟਿਵ ਦੀ ਚੋਣ ਹੋਈ ਆ, ਜਿਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਅਸੰਧ ਸਾਹਿਬ, ਉਹਨਾਂ ਨੂੰ ਦੁਬਾਰਾ ਮੁੱਖ ਸੇਵਾਦਾਰ ਦੇ ਤੌਰ ਤੇ ਮੌਕਾ ਮਿਲਿਆ ਕਮੇਟੀ ਵੱਲੋਂ।
ਕੁਝ ਦੱਸੋ ਨਾ।
ਸੋ ਮੈਂ ਉਹਨਾਂ ਨੂੰ ਵਧਾਈ ਦਿੰਦਾ। ਸਾਡੀ ਭੈਣ ਅਜਰਾਣਾ, ਬੀਬੀ ਅਜਰਾਣਾ ਜੀ, ਉਹਨਾਂ ਨੂੰ ਮੀਤ ਪ੍ਰਧਾਨ ਦੇ ਅਹੁਦੇ ਦੇ ਨਾਲ ਨਵਾਜਿਆ ਗਿਆ।
ਬੀਬੀ ਜਵਾਨਾ
ਸੋ ਮੈਂ ਉਹਨਾਂ ਨੂੰ ਵਧਾਈ ਦਿੰਦਾ, ਸਾਰੀ ਟੀਮ ਨੂੰ ਵਧਾਈ ਦਿੰਦਾ।
ਕਵਲਜੀਤ ਸਿੰਘ ਅਜਰਾਣਾ ਸਪੋਕਸਪਰਸਨ ਬਣੇ ਮੈਂ ਰਹਿ ਗਿਆ।
ਕਵਲਜੀਤ ਸਿੰਘ ਅਜਰਾਣਾ ਸਾਡੇ ਛੋਟੇ ਭਰਾ, ਬੜੇ ਹੀ ਮੈਂ ਸਮਝਦਾ ਜਜ਼ਬੇ ਵਾਲੇ, ਜੋ ਹਮੇਸ਼ਾ ਵੱਧ ਚੜ੍ਹ ਕੇ ਕੌਮ ਦੀ ਸੇਵਾ ਕਰਦੇ ਆ ਹਰਿਆਣੇ ਦੇ ਵਿੱਚ, ਉਹਨਾਂ ਨੂੰ ਬਤੌਰ ਕਮੇਟੀ ਦੇ ਸਪੋਕਸਮੈਨ ਵੱਲੋਂ ਸੇਵਾ ਮਿਲੀ ਆ। ਸੋ ਮੈਂ ਸਾਰੀ ਕਮੇਟੀ ਨੂੰ ਵਧਾਈ ਦਿੰਦਾ। ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਪੰਜਾਬ ਤੋਂ ਬਾਅਦ ਅਗਰ ਸਿੱਖ ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਹਰਿਆਣੇ ਦੇ ਵਿੱਚ ਦੂਸਰੇ ਨੰਬਰ ਤੇ ਹੈ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਸਿੱਖਾਂ ਦੀ ਆਬਾਦੀ ਹੈ। ਸੋ ਐਸੀ ਸਟੇਟ ਔਰ ਜਿੱਥੇ ਬਹੁਤ ਸਾਰੇ ਇਤਿਹਾਸਕ ਗੁਰਦੁਆਰੇ ਹੋਣ, ਜਿਨ੍ਹਾਂ ਦਾ ਇਤਿਹਾਸਕ ਮਹੱਤਵ ਹੋਵੇ, ਉਹਨਾਂ ਦੀ ਦੇਖ ਰੇਖ ਸੁਚੱਜੇ ਹੱਥਾਂ ਦੇ ਵਿੱਚ ਜਾਣੀ ਚਾਹੀਦੀ ਸੀ। ਔਰ ਇਹ ਜਿਸ ਤਰੀਕੇ ਦੇ ਨਾਲ ਸਰਬਸੰਮਤੀ ਦੇ ਨਾਲ ਫੈਸਲਾ ਲਿਆ, ਬਹੁਤ ਹੀ ਸਰਾਹਨੀय ਕਦਮ ਹੈ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਹੀ, ਜਦੋਂ ਵੀ ਉਹਨਾਂ ਨੇ ਸਾਡੇ ਕੋਲੋਂ ਕੋਈ ਵੀ ਰਾਏ ਲਈ ਹੈ, ਕੋਈ ਸੁਝਾਅ ਲਿਆ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪਾਂ ਦੀ ਗੱਲ ਸੀ ਜਾਣੇ ਸੀ, ਹਰ ਜਗ੍ਹਾ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।